ਕੱਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਕਾਰਜ ਹੋਇਆ ਇੱਕ ਇਲੈਕਸ਼ਨ ਦਾ ਰੂਪ ਦਿੱਤਾ ਗਿਆ ਡੈਲੀਗੇਟਡ ਰਾਸਤਾ ਰੂਪ ਦਿੱਤਾ ਗਿਆ ਅਰ ਸਹੀ ਮੈਨੇਜ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਉਸ ਹੁਕਮਨਾਮੇ ਦੀ ਜਿਹੜੀ ਆਪ ਉਲੰਘਣਾ ਕੀਤੀ ਜਿਹਦੇ ਵਿੱਚ ਉਹਨਾਂ ਨੇ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫੈਸਲ ਦੇ ਉੱਤੇ ਨਿਖਤੀ ਆਦੇਸ਼ ਜਾਰੀ ਕੀਤਾ ਸੀ ਕਿ ਵੱਖ ਹੋਇਆ ਧੜਾ ਆਪਣਾ ਵੱਖਰਾ ਚੁੰਨਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰੇ ਕਦੀ ਬੰਦਾ ਸੋਚ ਵੀ ਨਹੀਂ ਸਕਦਾ ਕਿ ਜਿਸ ਵਿਅਕਤੀ ਨੇ ਗੁਰੂ ਮਹਾਰਾਜ ਦੇ ਤਖਤ ਦੇ ਉੱਤੇ ਬਤੌਰ ਜਥੇਦਾਰ ਸੇਵਾ ਸੰਭਾਲੀ ਹੋ ਉਹ ਆਪ ਲੀਡ ਕਰੇ ਕਿ ਇਸ ਹੁਕਮਨਾਮੇ ਦੀ ਹੁਣ ਉਲੰਘਣਾ ਕਰਨੀ ਸ਼ਬਦ ਆਪ ਲਿਖੇ ਉਦੋਂ ਜੋ ਸਖਤ ਤੋਂ ਸਖਤ ਸ਼ਬਦੀ ਉਹ ਲਿਖੇ ਤੇ ਸਭ ਤੋਂ ਅੱਗੇ ਹੋ ਕੇ ਹੁਕਮਨਾਮੇ ਦੀ ਉਲੰਘਣਾ ਨਵਾਂ ਚੁਗਾ ਬਾਲ ਕੇ ਇਹ ਹੁਣ ਦਿੱਲੀ ਵਾਲਿਆਂ ਨੇ ਡੱਕਣਾ ਇੰਨੀਆ ਦੇਤੀਆਂ ਵੀ ਤੂੰ ਚਿੰਤਾ ਨਾ ਕਰ ਭਈ ਬਾਲਣ ਦਾ ਪਿਛੋ ਜਿਹੜੀ ਆ ਉਹ ਕਸਮ ਨਹੀਂ ਅਸੀਂ ਰੰਤਦੀ ਉਦੋਂ ਭਗਵੰਤ ਮਹਾਰਾ ਨੇ ਕੇਚਰੀਵਾਲ ਨੇ ਉਹ ਫੂਕ ਮਾਰਨ ਵਾਲੀ ਫੂਕੜੀ ਫੜਾਤੀ ਤੇ ਹਵਾ ਦੇਣ ਚ ਸਾਡੇ ਵੱਲੋਂ ਨਹੀਂ ਕੋਈ ਕਸਰ ਰਹਿੰਦੀ ਤੇ ਨਵਾਂ ਚੁੱਲਾ ਜਿਹੜਾ ਉਹ ਬਾਲਿਆ ਬਹੁਤ ਹੀ ਮੈਂ ਸਮਝਦਾ ਇੱਕ ਮੰਦ ਭਾਗੀ ਤੇ ਦੁਖਦਾਈ ਕੱਟਾ ਕਿਉਂਕਿ ਜਿੰਨਾ ਲੋਕਾਂ ਨੇ ਸੇਵਾ ਕੀਤੀ ਹੋਈ ਤੱਕ ਤਾਂ ਤੇ ਉਹ ਹੀ ਭੁੱਲ ਜਾਂ ਕਿ ਅਸੀ ਹੁਕਮਨਾਮੇ ਚ ਕੀ ਲਿਖਿਆ ਹੈ ਔਰ ਦੂਜਾ ਜਿਹੜਾ ਤਾਜ਼ਾ ਜਿਹੜਾ ਇੱਕ ਜਥੇਦਾਰ ਸਾਹਿਬ ਨੇ ਜਿਹੜਾ ਆਦੇਸ਼ ਜਾਰੀ ਕੀਤਾ ਸੀ ਕਿ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਦੀ ਦੁਰਵਰਤੋਂ ਨਾ ਕਰੇ ਉਥੇ ਵੀ ਤੁਸੀਂ ਫਿਰ ਭਾਗੀਦਾਰ ਵਿੱਚ ਬੜੇ ਦੁਬਾਰਾ ਉਹ ਉਹਨਾਂ ਦੀ ਵੀ ਗੱਲ ਵਿੱਚ ਮੌਜੂਦਾ ਜਥੇਦਾਰ ਸਾਹਿਬ ਦੀ ਵੀ ਗੱਲ ਤੁਸੀਂ ਨਹੀਂ ਮੰਨੀ ਤੇ ਤੁਸੀਂ ਜਾਲਸਾਜੀ ਕਰਕੇ ਸਾਰੀ ਇੱਕ ਜਿਹੜੀ ਆ ਹੁਣ ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਆ ਉਹ ਕਾਨੂੰਨੀ ਤੌਰ ਦੇ ਉੱਤੇ ਵੀ ਗਲਤ ਆ ਸੰਵਿਧਾਨਕ ਤੌਰ ਦੇ ਉੱਤੇ ਵੀ ਗਲਤ ਆ ਔਰ ਵੈਸੇ ਵੀ ਨੈਤਿਕ ਤੌਰ ਦੇ ਉੱਤੇ ਤੇ ਗਲਤ ਹੈ ਹੀ ਹੈ ਕਿਉਂਕਿ ਉਹ ਸਾਰੇ ਜਿਹੜੇ ਹਕੂਮਤ ਨਾਵੇਂ ਨੇ ਉਹਨਾਂ ਦੀ ਬਹੁਤ ਵੱਡੀ ਉਹ ਲਗੜਾ ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਭਰਤੀਆਂ ਕੀਤੀਆਂ ਨਾ ਵੱਖਰੀਆਂ ਇਹ ਪਾਰਟੀ ਦਾ ਸੰਵਿਧਾਨ ਹੈ ਸਾਡੇ ਕੋਲੇ ਇਹ ਸਾਰਾ ਜਿਹੜਾ ਕੰਮ ਚੱਲਦਾ ਨਾ ਉਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਚੱਲਦਾ ਕੋਈ ਨਾ ਮੇਰੀ ਮਰਜ਼ੀ ਚੱਲਦੀ ਹੈ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਚੱਲਦੀ ਹੈ ਨਾ ਸਾਡੀ ਪਾਰਟੀ ਦੇ ਕਿਸੇ ਹੋਰ ਲੀਡਰ ਦੀ ਮਰਜ਼ੀ ਚੱਲਦੀ ਹੈ ਇਹ ਸਾਡਾ ਰਿਟਰਨ ਸਬੰਧਾ ਜਿਹੜਾ ਇਲੈਕਸ਼ਨ ਕਮਿਸ਼ਨ ਕੋਲੇ ਜਿਹੜਾ ਹੈਗਾ ਉਹ ਉੱਥੇ ਸਬਮਿਟਡ ਹੈ ਔਰ ਸਾਰੇ ਚੋਣ ਪ੍ਰਕਿਰਿਆ ਸਾਰਾ ਮੈਂਬਰਸ਼ਿਪ ਡਰਾਈਵ ਇਹਦੇ ਮੁਤਾਬਕ ਹੁੰਦਾ ਇਸ ਤੋਂ ਅਸੀਂ ਇੱਕ ਅੱਖਰ ਵੀ ਉਧਰ ਉਧਰ ਨਹੀਂ ਜਾ ਸਕਦੇ ਹੁਣ ਪਹਿਲੀ ਗੱਲ ਹੈ ਕਿ ਸਾਡੇ ਜਿਹੜਾ ਸ਼੍ਰੋਮਣੀ ਅਕਾਦੀ ਦਾ ਕਿਸੇ ਨੇ ਮੈਂਬਰ ਬਣਨਾ ਤੇ ਇਹ ਦੋ ਨੰਬਰ ਸਫੇ ਦੇ ਉੱਤੇ ਸਭ ਤੋਂ ਪਹਿਲਾ ਦਰਜਾ ਕਿ ਜਿਹੜਾ ਵੀ ਮੈਂਬਰ ਬੰਣਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਅਡਲਟ ਜਿਹੜਾ ਉਹ ਮੈਂਬਰ ਬਣ ਸਕਦਾ ਸ਼੍ਰੋਮਣੀ ਅਕਾਲੀ ਦਲ ਦਾ ਪਰ ਉਹਨੂੰ 5 ਸਾਲਾਂ ਵਾਸਤੇ ਜਿਹੜਾ 10 ਰੁਪਏ ਚੰਦਾ ਉਹ ਜਮ੍ਹਾਂ ਕਰਾਉਣਾ ਪਏ ਇਸ ਕਰਕੇ ਅਸੀਂ ਜਿਹੜਾ 27 ਲੱਖ ਮੈਂਬਰ ਭਰਤੀ ਕੀਤਾ ਨਾ ਉਹ ਹਰ ਬੰਦੇ ਨੇ ਪਹਿਲਾਂ ਆਪਣੀ ਰਸੀਦ ਕਟਾਈ ਆ 10 ਰੁਪਏ ਦੀ ਪਾਰਟੀ ਦੇ ਚੱਦੇ ਦੀ ਜਿਹੜਾ 5 ਸਾਲ ਵਾਸਤੇ ਹੁੰਦਾ ਤੇ ਫੇਰ ਉਹ ਮੈਂਬਰ ਬਣਿਆ ਫੇਰ ਉਹ ਸਰਕਲ ਡੈਲੀਗੇਟ ਅਗੇ ਭਰਤੀ ਕਰਕੇ ਬਣਿਆ ਫੇਰ ਉਹ ਡਿਸਟ੍ਰਿਕਟ ਡੈਲੀਗੇਟ ਬਣਿਆ ਫਿਰ ਸਟੇਟ ਡੈਲੀਗੇਟ ਬਣੇ ਇਹ ਤੁਹਾਡੇ ਆ ਕੋ ਨਹੀਂ ਆ ਪਈ ਜਿਹੜਾ ਇਹਨਾਂ ਨੂੰ ਪੁੱਛੋ ਕਿ ਜਿਹੜੀ ਤੁਸੀਂ ਭਰਤੀ ਕੀਤੀ ਸੀ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਮ ਉੱਥੇ ਵਰਤ ਰਹੇ ਹੋ ਤੇ ਤੁਸੀਂ ਇਹਦੇ ਸੰਵਿਧਾਨ ਦੇ ਮਤਲਬ ਕੀਤੀ ਸੀ ਤੇ ਜਦੋਂ ਤੁਸੀਂ ਭਰਤੀ ਹੋਈ ਸੰਵਿਧਾਨ ਦੇ ਮੁਤਾਬਕ ਨਹੀਂ ਕੀਤੀ ਮੁੱਢਲੀ ਸ਼ਰਤ ਜਿਹੜੀ ਆ ਉਹੀ ਆਕਾਲੀ ਦਲ ਦੇ ਮੈਂਬਰ ਬਣ ਦੀ ਉਹੀ ਤੁਹਾਡੀ ਗਲਤ ਹੈ ਤੇ ਤੁਸੀਂ ਆਪਣਾ ਉਹਨੂੰ ਡੈਲੀਕੇਟ ਗਲਾਸ ਸ਼੍ਰੋਮਣੀ ਆਕਾਲੀ ਦਲ ਦਾ ਕਿਵੇਂ ਕਹਿ ਸਕਦੇ ਹੋ ਇਸ ਸਿਰ ਤੇ ਸਿਰਫ ਜਿਹੜੀ ਆ ਸ਼੍ਰੋਮਣੀ ਆਕਾਲੀ ਦਲ ਦੀ ਜਿਹੜੀ ਸ਼ਕਤੀ ਆ ਉਹਨੂੰ ਕਮਜ਼ੋਰ ਕਰਨ ਵਾਸਤੇ ਦਬਦਬਾ ਪੈਦਾ ਕਰਨ ਵਾਸਤੇ ਜਾਣ ਬੁੱਝ ਕੇ ਇਹ ਨਾਮ ਉਥੇ ਵਾਰ-ਵਾਰ ਵਰਤਿਆ ਗਿਆ ਹੁਣ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟਸ ਆ ਕਾਨੂੰਨਦਾਨ ਆ ਬੈਸਟ ਤੋਂ ਬੈਸਟ ਜਿਹੜੇ ਸਾਡੇ ਉਹਨਾਂ ਨਾਲ ਸਾਰਾ ਮਸਲਾ ਜਿਹੜਾ ਉਹ ਕਰ ਰਹੇ ਆ ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾ ਕਿਉਂਕਿ ਜਲ ਸਾਜੀ ਹੈ 420 ਹੈ ਇਸ ਕਰਕੇ ਜਿਹੜੇ ਜਲ ਸਾਜੀ ਕਰ ਰਹੇ ਆ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ ਪਾਰਟੀ ਇਸ ਗੱਲ ਦੇ ਉੱਤੇ ਹਟਾਲਾ ਅਸੀਂ ਪਾਰਟੀ 'ਚ ਫੈਸਲਾ ਕਰ ਲਿਆ ਕਿ ਕਿਸੇ ਵੀ ਤਰੀਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਜਿਹੜਾ ਉਹ ਜਲ ਸਾਜੀ ਨਹੀਂ ਹੋਣੀ ਆ ਨੋਟੀਫਿਕੇਸ਼ਨ ਆ ਸਾਡਾ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ ਆ ਮੇਰੇ ਕੋਲੇ ਜਿਹੜੀ ਕਾਪੀ ਆ ਇਹ ਜਦੋਂ ਮਰਜਰ ਹੋਇਆ ਸੀ ਨਾ ਵੱਖ-ਵੱਖ ਦਲਾਂ ਦਾ 1996 ਦੇ ਵਿੱਚ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਸੀ ਉਦੋਂ ਸਾਰੇ ਡਾਕੂਮੈਂਟ ਸਾਰਿਆਂ ਨੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੇ ਤੇ ਇਹ ਨੋਟੀਫਿਕੇਸ਼ਨ ਉਸ ਦਿਨ ਦਾ 1996 ਦਾ 19 ਤਿੰਨ 1996 ਦਾ ਇਹਦੀਆਂ ਪਹਿਲੀਆਂ ਜਿਹੜੀਆਂ ਲਾਈਨਾਂ ਮੈਂ ਨੋਟੀਫਿਕੇਸ਼ਨ ਦੀਆਂ ਪੜਦੇ ਨਾ ਇਹ ਜਿਹੜਾ ਗਿਆ ਪਬਲਿਸ਼ਡ ਇਨ ਦੀ ਐਕਸਟਰਾ ਆਰਡੀਨਰੀ ਗੈਜ਼ਟ ਆਫ ਇੰਡੀਆ ਪਾਰਟ 2 ਸੈਕਸ਼ਨ 3 ਇਹ ਇਦਾਂ ਨਹੀਂ ਹੁੰਦਾ ਕਿ ਪਾਰਟੀਆਂ ਹਵਾ 'ਚ ਨਹੀਂ ਬਣ ਜਾਂਦੀਆਂ ਇਹਦੇ ਵਿੱਚ ਕੀ ਲਿਖਿਆ ਵੇਰ ਹੈਦਾ ਸ਼੍ਰੋਮਣੀ ਅਕਾਲੀ ਦਲ ਇਹ ਜੇ ਰੈਕੋਗਨਾਈਜ਼ਡ ਸਟੇਟ ਪਾਰਟੀ ਇਨ ਦਾ ਸਟੇਟ ਆਫ ਪੰਜਾਬ ਐਂਡ ਦਾ ਸਿੰਬਲ ਸਕਿਅਰ ਜਿਹੜਾ ਸਾਡਾ ਤਕੜੀ ਚੋਣ ਦਾ ਨਿਸ਼ਾਨ ਇਟ ਇਜ਼ ਰਿਜ਼ਰਵਡ ਫਾਰ ਇਟ ਇਨ दैट ਸਟੇਟ ਅੰਡਰ ਦਾ ਪ੍ਰੋਵੀਜ਼ਨਸ ਆਫ ਦਾ ਇਲੈਕਸ਼ਨ ਸਿੰਬल्स ਰਿਜ਼ਰਵੇਸ਼ਨ ਐਂਡ ਅਲਾਟਮੈਂਟ ਆਰਡਰ 1968 1968 ਦਾ ਜਿਹੜਾ ਇਲੈਕਸ਼ਨ ਤੇ ਸਿੰਬਲ ਆਰਡਰ ਹੈ ਨਾ ਜਿਹੜਾ ਐਕਟ ਆ ਜਿਹਦੇ ਤਹਿਤ ਪਾਰਟੀਆਂ ਨੂੰ ਚੋਣ ਨਿਸ਼ਾਨ ਅਲਾਟ ਹੁੰਦੇ ਆ ਇਹ ਨੋਟੀਫਿਕੇਸ਼ਨ ਹੋਈ ਆ ਇਹ ਰਜਿਸਟਰਡ ਰੈਕਗਨਾਈਜ਼ਡ ਪਾਰਟੀ ਆ ਇਨ ਦਾ ਸਟੇਟ ਆਫ ਪੰਜਾਬ ਤੇ ਇਹਦਾ ਸਿੰਬਲ ਜਿਹੜਾ ਹੈਗਾ ਇਹ ਚੋਣ ਨਿਸ਼ਾਨ ਜਿਹੜਾ ਹੈਗਾ ਇਹਦਾ ਉਹ ਤਕਰੀ ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਗਮਰਾਹ ਨਾ ਕਰੋ ਤੁਸੀਂ ਪਾਰਟੀ ਆਪਣੀ ਵੱਖਰੀ ਬਣਾਉਣੀ ਆ ਬਣਾ ਲਓ ਅਸੀਂ ਤਾਂ ਬੇਨਤੀ ਕੀਤੀ ਸੀ ਸਾਰਿਆਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਹੁਕਮ ਨਮਾ ਹੋਇਆ ਸੀ ਅੱਜ ਵੀ ਆਓ ਤੇ ਮੈਂ ਹੁਣ ਫਿਰ ਕਹਿਣਾ ਕਿ ਜਿਹਨੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਉਹ ਇੱਥੇ ਆਓ ਪਾਰਟੀ ਹਮੇਸ਼ਾ ਸਾਰੇ ਵਕਤ ਸਾਂਝੀ ਹੁੰਦੀ ਆ ਪਾਰਟੀ ਨੇ ਕਦੀ ਵੀ ਇਸ ਗੱਲ ਤੋਂ ਨਾ ਨਹੀਂ ਕੀਤੀ ਪਰ ਜੇ ਤੁਸੀਂ ਇਹ ਕਹੋਗੇ ਕਿ ਅਸੀਂ ਝੂਠ ਦਾ ਕੰਦ ਖੜੀ ਕਰਕੇ ਜਿਵੇਂ ਅੱਗੇ ਬਕਰੇ ਇਸ਼ੂ ਬਣਾ ਕੇ ਕਦੀ ਤੁਹਾਨੂੰ ਬਧਨਾਮ ਕੀਤਾ ਤੇ ਹੁਣ ਵੀ ਇਹ ਕੰਮ ਇਹਦਾ ਚੱਲੇਗਾ ਇਹ ਨੀਚਾ ਜਗਾ ਹੁਣ ਅਦਾਲਤਾਂ ਦੇ ਵਿੱਚ ਤੁਹਾਨੂੰ ਵੀ ਆ ਕੇ ਜਿਹੜੇ ਸਪਸ਼ਟੀ ਕਰਨਾ ਉਹ ਦੇਣੇ ਪੈਣਗੇ ਇਹ ਜਿਹੜੀਆਂ ਗੱਲਾਂ ਕਰਦੇ ਸੀ ਨਾ ਕਿਆਨੀ ਹਰਪ੍ਰੀਤ ਸਿੰਘ ਉਥੇ ਵਾਲੀਆਂ ਮਹਾਰਾਸ਼ਟਰਾ ਵਾਲੀਆਂ ਬਾ ਮੀਡੀਆ ਦੀ ਨੌਲੇਜ ਵਾਸਤੇ ਵੀ ਦੱਸ ਦਿਆਂ ਕਿ ਬਾਹਰ ਰਾਸ਼ਟਰ ਦੇ ਵਿੱਚ ਪਾਰਟੀ ਸਪਰੇਟ ਹੋਈ ਸੀ ਪਾਰਟੀ ਜਿਹੜੀ ਚੱਲ ਰਹੀ ਸੀ ਆਹ ਦੀ ਟਰਮ ਰਹਿੰਦੀ ਸੀ ਤੇ ਉਹ ਪਾਰਟੀ ਦੇ ਵਿੱਚ ਡਿਵੀਜ਼ਨ ਹੋ ਗਈ ਕੁਝ ਬੰਦੇ ਉਧਰ ਹੋ ਗਏ ਕੁਝ ਉਧਰ ਹੋ ਗਏ ਡੈਲੀਕੇਟ ਵੀ ਪਾਰਟੀਆਂ ਦੇ ਬੰਦੇ ਗਏ ਜਿਹੜੇ ਨਿਵਾینده ਸੀ ਚੁਣੇ ਹੋਏ ਉਹ ਵੀ ਵੰਡੇ ਗਏ ਪਰ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਕੁਦਰਤੀ ਟਰਮ ਪੂਰੀ ਹੋ ਗਈ ਸੀ ਦੁਬਾਰਾ ਮੈਂਬਰਸ਼ਿਪ ਚੁਣ ਕੇ ਪ੍ਰਧਾਨ ਬਣਿਆ ਇਸ ਕਰਕੇ 100% ਜਿਹੜੇ ਸਾਡੇ ਡੈਡੀਕੇਟਡ ਹਨ ਸ਼ਰਮਣੀ ਅਕਾਲੀ ਦਲ ਦੇ ਜਿਹੜੇ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਬਣੇ ਹੋ ਸਾਰੇ ਸ਼ਰਮਣੀ ਅਕਾਲੀ ਦਲ ਨਾਲ ਇਹ ਲੋਕਾਂ ਨੂੰ ਗੁਵਰਾ ਨਾ ਕਰੋ ਤੁਹਾਨੂੰ ਪਤਾ ਹੋਣਾ ਚਾਹੀਦਾ ਜੇ ਉਹ ਲੜਾਈ ਲੜਨੀ ਸੀ ਤਾਂ ਫਿਰ ਪਹਿਲਾਂ ਇੱਥੇ ਆ ਕੇ ਜਦੋਂ ਅਸੀਂ ਕਹਿੰਦੇ ਸੀ ਨਾ ਕਾਪੀਆਂ ਇਸ਼ੂ ਕਰਾਓ ਤੇ ਉਦੋਂ ਆ ਕੇ ਤੁਸੀਂ ਕਾਪੀਆਂ ਇਸ਼ੂ ਕਰਾਉਣੀਆਂ ਸੀ ਤੇ ਸ਼ਰਮਣੀ ਅਕਾਲੀ ਦਲ ਦੀ ਭਰਤੀ ਕਰਨੀ ਸੀ 10 ਰੁਪਏ ਪਰਚੀ ਹਰ ਇੱਕ ਦੀ ਮੈਂਬਰਸ਼ਿਪ ਟੀਜ ਜਣੀ ਹੈ ਜਮਾ ਕਰਾਉਣੀ ਸੀ ਇਸ ਲਈ ਨਾਲਦਿਆਂ ਨੂੰ ਉੱਥੇ ਬੈਠ ਕੇ ਗੁੰਮਰਾਹ ਕਰੀ ਜਾਣਾ ਕਿ ਜਿਵੇਂ ਬਾਹਰ ਅਸਟਰਚ ਹੋ ਗਿਆ ਮੈਂ ਦਿੱਲੀੋਂ ਆਹ ਕਰਾ ਦੂੰ ਮੈਂ ਦਿੱਲੀੋਂ ਉਹ ਕਰਾ ਦੂੰ ਇਸ ਦੇਸ਼ ਦੇ ਵਿੱਚ ਕੋਈ ਰੂਲ ਕਾਨੂੰਨ ਹੈ ਗਿਆ ਸਾਨੂੰ ਵੀ ਪਤਾ ਇੰਨੀ ਦਿਨ ਤੇ ਅਸੀਂ ਇਲੈਕਸ਼ਨ ਕਮਿਸ਼ਨ ਨਾਲ ਤੇ ਸਰਕਾਰਾਂ ਨਾਲ ਅਸੀਂ ਵੀ ਡੀਲ ਕਰਦੇ ਆਂ ਉਹ ਸਥਿਤੀ ਸੀ ਕਿ ਪਾਰਟੀ ਦੀ ਟਰਮ ਰਹਿੰਦੀ ਸੀ ਔਰ ਵਿਚੋ ਚਾਲੇ ਪਿਆ ਇੱਥੇ ਤੁਸੀਂ ਪਾਰਟੀ ਤੋਂ ਬਾਹਰ ਚਲੇ ਗਏ ਪਾਰਟੀ ਦਾ ਪੇਰਨ ਖਤਮ ਹੋ ਗਿਆ ਪਾਰਟੀ ਨੇ ਨਵੇਂ ਸਿਰੇ ਤੋਂ ਡੈਕਸ਼ਨ ਕਰਾਈਆਂ ਨਵੇਂ ਸਿਰੇ ਤੋਂ ਮੈਂਬਰਸ਼ਿਪ ਕਰਾਈ ਔਰ ਜਿਹੜੇ ਭਰਾ ਹੁਣ ਸ਼੍ਰੋਮਣੀ ਕਾਲੀਦਾ ਲਿਖਣਾ ਚਾਹੁੰਦੇ ਇੱਕ ਵੀ ਅੱਜ ਦੀ ਤਰੀਕ ਤੇ ਇਹਨਾਂ ਦਾ ਸ਼੍ਰੋਮਣੀ ਕਾਲੀਦਾ ਲ ਦਾ ਮੈਂਬਰ ਨਹੀਂ ਹੈਗਾ ਇੱਕ ਵੀ ਇਹਨਾਂ ਚ ਕਿਉਂਕਿ ਪਰਚੀ ਨਹੀਂ ਕਰਾਈ 10 ਰੁਪਏ ਦੇਣ ਤੇ ਭੱਜ ਗਏ ਜੇ ਤੁਸੀਂ 10 ਰੁਪਏ ਦੀ ਪਰਚੀ ਕਟਾਈ ਹੁੰਦੀ ਤੇ ਤੁਹਾਡਾ ਅਧਿਕਾਰ ਹੋਰ ਹੁੰਦਾ ਪਰ ਤੁਸੀਂ ਉਦੋਂ ਲੋਕਾਂ ਨੂੰ ਘਬਰਾ ਕੀਤਾ ਕਿ ਮੁਫਤੀ ਲਓ ਸਾਰਾ ਕੁਝ ਮੁਫਤ ਹੈ ਤੇ ਮੁਫਤ ਦੀ ਕੋਈ ਕੀਮਤ ਨਹੀਂ ਹੁੰਦੀ ਇਸ ਕਰਕੇ ਇਹ ਜੜੀਆਂ ਗੱਲਾਂ ਕਰਦੇ ਇਹ ਤਾਂ ਜਦੋਂ ਕੋਰਟ 'ਚ ਜਾਵਾਂਗੇ ਤੇ ਉਦੋਂ ਪਤਾ ਲੱਗੇਗਾ ਪਰ ਅੱਜ ਜਿਹੜੀ ਖਾਸ ਇੱਕ ਮੈਨੂੰ ਕੁਝ ਚੀਜ਼ਾਂ ਨੋਟ ਕੀਤੀਆਂ ਅਸੀਂ ਮੀਡੀਆ ਦੇ ਵਿੱਚ ਅਖਬਾਰਾਂ ਦੇ ਵਿੱਚ ਉਹਤੋਂ ਜਿਹੜੀ ਆ ਜਿਹੜੀ ਮੈਂ ਉਤਿਚੇ ਤੌਰ ਤੇ ਅੱਜ ਮੀਡੀਆ ਨੂੰ ਬੇਨਤੀ ਕਰਨੀ ਚਾਹੁੰਦਾ ਭਈ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਜਿਹੜਾ ਸ਼ਬਦ ਤੁਹਾਡੇ ਕੋਲੋਂ ਬੋਲਿਆ ਜਾਣਾ ਜਾਂ ਲਿਖਿਆ ਜਾਣਾ ਉਹ ਡੀਗਲੀ ਸਹੀ ਹੋਣਾ ਚਾਹੀਦਾ ਬਹੁਤ ਸਾਰੀਆਂ ਅਖਬਾਰਾਂ ਨੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਿਖ ਦਿੱਤਾ ਜਿਹੜਾ ਕਿ ਮੈਂ ਸਮਝਦਾ ਕਿ ਠੀਕ ਨਹੀਂ ਸੀ ਇਹ ਚੀਜ਼ਾਂ ਵਿਚਾਰਨੀਆਂ ਚਾਹੀਦੀਆਂ ਕਿ ਕਿਤੇ ਵੀ ਚਾਰ ਬੰਦੇ ਇਕੱਠੇ ਹੋ ਕੇ ਕਹਿ ਦਣਗੇ ਕੱਲ ਨੂੰ ਕੱਲ ਨੂੰ ਕੋਈ ਕਿਤੇ ਬੈਠੇ ਬੰਦੇ ਕੋ ਹੋਰ ਚੋਣ ਕਰ ਦੇਣਗੇ ਵੀ ਕਿਸੇ ਹੋਰ ਪਾਰਟੀ ਦਾ ਮੈਂ ਬਣ ਗਿਆ ਤਾਂ ਇਸ ਤਰ੍ਹਾਂ ਪ੍ਰਧਾਨ ਦਾ ਬਦਲੇ ਜਾਂਦੇ ਆ ਨਾ ਬਣਦੇ ਨਿਯਮ ਹੁੰਦੇ ਆ ਮੈਂ ਲਿਖਤੀ ਤੌਰ ਤੇ ਜਿਹੜੇ ਆ ਪਾਰਟੀ ਵੱਲੋਂ ਸਾਰੇ ਅਖਬਾਰਾਂ ਦੇ ਐਡੀਟਰ ਸਾਹਿਬਾਨ ਨੂੰ ਵੀ ਇੱਕ ਬੇਨਤੀ ਪੱਤਰ ਭੇਜ ਰਿਆ ਕਿਉਂਕਿ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਸਾਡੀ ਡਿਊਟੀ ਹੈ ਸਾਰੇ ਬਹੁਤ ਸਾਰਿਆਂ ਦਾ ਸਨਮਾਨ ਹੈ ਬਹੁਤ ਵੱਡਾ ਸਤਿਕਾਰ ਹੈ ਬੜੀ ਵੱਡੀ ਉਹਨਾਂ ਤੇ ਜ਼ਿੰਮੇਵਾਰੀ ਹੈ ਤੇ ਉਹਨਾਂ ਨੂੰ ਅਸੀਂ ਲਿਖਤੀ ਤੌਰ ਤੇ ਵੀ ਭੇਜ ਰਹੇ ਹਾਂ ਕਿ ਆ ਸਾਡਾ ਪਾਰਟੀ ਦਾ ਨਾਮ ਜਿਹੜਾ ਹੈ ਇਹ ਮੈਸੇਜ ਹੋ ਰਿਹਾ ਤੇ ਕਿਰਪਾ ਕਰਕੇ ਤੁਸੀਂ ਆਪੋ ਆਪਣੇ ਜਿਹੜਾ ਐਡੀਟোরিয়াল ਸਟਾਫ ਹੈ ਨੀਚੇ ਉਹਨਾਂ ਨੂੰ ਹਦਾਇਤਾਂ ਜਾਰੀ ਕਰੋ ਕਿ ਇਸ ਚੀਜ਼ ਦਾ ਕੋਈ ਵੀ ਲਿਖੇ ਸਾਨੂੰ ਕੋਈ ਇਤਰਾਜ਼ ਨਹੀਂ ਉਹ ਆਪਣੀ ਪਾਰਟੀ ਰਜਿਸਟਰ ਕਰਾ ਲੈਣ ਜਿਹੜੇ ਮਰਜ਼ੀ ਨਾਮ ਤੇ ਕਰਾ ਲੈ। ਸਾਡੀ ਪਾਰਟੀ ਦੇ ਸਿਰਫ ਤਿੰਨ ਨਾਅਜ਼ਾ ਸ਼ਰਮਣੀ ਅਕਾਲੀ ਦਲ। ਨਾਅ ਦੇ ਕੋ ਅੱਗੇ ਲੱਗਦਾ ਨਾਅ ਦੇ ਕੋ ਪਿੱਛੇ ਲੱਗਦਾ। ਔਰੇ ਜੀ ਇਹਦੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਹੈ ਨੋਟੀਫਿਕੇਸ਼ਨ ਦੀ ਕਾਪੀ ਇਹ ਵੇ ਤੁਹਾਨੂੰ ਸਾਹਮਣੇ ਦਿਖਾਤੀ ਹੈ। ਆਹ ਦੇਖੋ ਇਲੈਕਸ਼ਨ ਕਮਿਸ਼ਨ ਦੀਆਂ ਚਿੱਠੀਆਂ ਸਾਡੀ ਇਲੈਕਸ਼ਨ ਹੋਈ ਸੀਗੀ ਜਿਹੜੀ ਹੈ 12 April ਨੂੰ ਆ 28사 ਦੀ ਚਿੱਠੀ ਹੈ ਸਰਬੀਰ ਸਿੰਘ ਬਾਦਲ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਜਿਹੜੀ ਹੈ ਆ ਜੀ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਹੈ ਪੰਜ ਪੰਜ ਦੀ ਸਰਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਡੇ ਇਸੇ ਦਫ਼ਤਰ ਦਾ ਬਿਲਡਿੰਗ ਨੰਬਰ 6 ਬੱਧਿਆ ਮਾਰਕ ਚੰਡੀਗੜ੍ਹ ਐਡਰੈਸ ਵੀ ਲਿਖਿਆ ਹੋਇਆ ਅਸੀਂ ਕੋਈ ਗੁਮਰਾਹ ਨਹੀਂ ਕਰਦੇ ਕਿਸੇ ਨੂੰ ਅਸੀਂ ਇਹ ਸਾਡੀ ਕੋਈ ਜੱਦੀ ਜਾਇਦਾਦ ਨਹੀਂ ਹੈ ਇਹ ਸਾਡੇ ਬਜ਼ੁਰਗਾਂ ਦੀ ਖੂਨ ਪਸੀਨਾ ਲਾ ਕੇ ਕੈਂਪ ਕੀਤੀ ਹੋਈ ਪਾਰਟੀ ਹੈ। ਔਰ ਉਹਨਾਂ ਦੀਆਂ ਸੇਵਾਵਾਂ ਦੇ ਸਦਕਾਈ ਅਸੀਂ ਜਿਹੜਾ ਇੱਥੇ ਬੈਠੇ ਆਂ ਤੇ ਕੱਲ ਨੂੰ ਇੱਥੇ ਕੋਈ ਵੀ ਬੈਠ ਸਕਦਾ ਲੇਕਿਨ ਉਹਨੂੰ ਪਾਰਟੀ ਦਾ ਸੰਵਿਧਾਨ ਪਾਰਟੀ ਦੇ ਨਿਯਮ ਕਾਨੂੰਨ ਸਭ ਕੁਝ ਪਾਲੋ ਕਰਨਾ ਪਏਗਾ। ਇਸ ਕਰਕੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਈ ਵਾਰੀ ਬੋਲਦਿਆਂ ਜਿਵੇਂ ਉਹ ਕਹਿ ਦਿੰਦੇ ਆ ਕਈ ਵਾਰੀ ਤੁਹਾਡੇ ਕੋਲੋਂ ਵੀ ਬੋਲਿਆ ਜਾਂਦਾ। ਕਿਰਪਾ ਕਰਕੇ ਸਾਰੇ ਚੈਨਲਾਂ ਨੂੰ ਸਾਰੀਆਂ ਅਖਬਾਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜਾ ਇਸ ਤਰ੍ਹਾਂ ਕਿਸੇ ਵੀ ਪਾਰਟੀ ਦਾ ਨਾਮ ਜਿਹੜਾ ਬੇਸਬੂਝ ਨਹੀਂ ਹੋਣਾ ਚਾਹੀਦਾ ਉਹ ਕੋਈ ਆਪਣਾ ਨਾਮ ਰੱਖ ਲੈਣ ਸਾਨੂੰ ਕੋਈ ਇਤਰਾਜ ਉਹ ਵੱਖਰਾ ਚੱਲਣਾ ਚਾਹੁੰਦੇ ਆ ਅਸੀਂ ਤਾਂ ਬੇਨਤੀ ਕੀਤੀ ਸੀਗੇ ਇੱਥੇ ਆਓ ਪਰ ਜੇ ਵੱਖਰਾ ਚੱਲਣਾ ਚਾਹੁੰਦੇ ਉਹਨਾਂ ਦੀ ਮਰਜ਼ੀ ਪਰ ਇਹ ਕੰਮ ਨਹੀਂ ਚੱਲ ਸਕਦਾ ਇਹਦਾ ਅਸੀਂ ਲਿਗਲੀ ਨੋਟਿਸ ਲੈ ਰਹੇ ਆ ਇਸ ਕਰਕੇ ਅਖਬਾਰਾਂ ਨੂੰ ਅਸੀਂ ਕੋਈ ਹਿੱਸਾ ਨਹੀਂ ਪਾਉਣਾ ਚਾਹੁੰਦੇ ਇਸ ਲੜਾਈ ਦਾ ਸਾਰਿਆਂ ਨੂੰ ਬੇਨਤੀ ਕਰਦੇ ਆ ਕਿਰਪਾ ਕਰਕੇ ਕੋਈ ਵੀ ਇਸ ਤਰ੍ਹਾਂ ਦਾ ਨਾਮ ਨਾ ਲਾਵੇ ਸਭ ਤੋਂ ਨਾਮ ਦੀ ਗੱਲ ਬਾਰ ਬਾਰ ਜ਼ਿਕਰ ਕਰਦੇ ਆ ਕਾਲੇ ਦਾ ਬਾਦਲ ਕਹ ਕੇ ਸਮੋੜਨ ਕੀ ਤੇ ਰਹਿਣਾ ਆ ਬੋਲਵਾ ਆ ਹਲੋ ਕੁਦਰਤੀ ਚੰਗੀ ਗੱਲ ਤੁਸੀਂ ਕਰਤੀ ਇਹ ਜਿਹੜਾ ਨੋਟੀਫਿਕੇਸ਼ਨ ਹੈ ਨਾ ਇਹ 1992 ਚ ਕਿਉਂਕਿ ਪਾਰਟੀ ਤਾਂ ਉਸ ਤੋਂ ਪਹਿਲਾਂ ਹੀ ਰਜਿਸਟਰਡ ਆ ਉਦੋਂ ਬਰਨਾਲਾ ਸਾਹਿਬ ਦੇ ਟਾਈਮ ਤੇ ਜਦੋਂ ਇਹ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਨਹੀਂ ਹੋਇਆ ਸੀ ਬਰਨਾਲਾ ਸਾਹਿਬ ਮੁੱਖ ਮੰਤਰੀ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਐਮਐਨਏ ਕਾਫੀ ਉਹਨਾਂ ਦੇ ਨਾਲ ਉਹ ਪਾਰਟੀ ਤੋਂ ਬਾਤ ਚਲੇ ਪਾਰਟੀਆਂ ਦੋ ਬਣ ਗਈਆਂ ਸੀ ਇੱਕ ਸ਼੍ਰੋਮਣੀ ਅਕਾਲੀ ਦਲ ਜਿਹਦੇ ਪ੍ਰਧਾਨ ਉਸ ਵੇਲੇ ਬਨਾਰਾ ਸਾਹਿਬ ਸਨ ਦੂਜੀ ਬਣ ਗਈ ਸੀ ਸ਼੍ਰੋਮਣੀ ਅਕਾਲੀ ਦਲ ਬ੍ਰੈਕਟ ਚ ਬਾਦਲ ਪਾਰਟੀ ਬਣੀ ਸੀ ਵੱਖਰੀ ਕਿੰਨੇ ਸਾਲ ਪਾਰਟੀ ਚੱਲੀ ਫਿਰ ਜਦੋਂ ਉਹ ਪਾਰਟੀ ਮਰਜ ਹੋਈ ਮੈਂ ਸ਼ਬਦ ਪੜ੍ਹ ਕੇ ਦੱਸਣਾ ਇਹਦੇ ਇਹਦੇ ਚ ਲਿਖਿਆ ਹੋਇਆ ਐਂਡ ਵੇਰੈ ਸ਼੍ਰੋਮਣੀ ਅਕਾਲੀ ਦਲ ਇਜ਼ ਅ ਰਜਿਸਟਰਡ ਅਨ ਰੈਕੋਗਨਾਈਜ਼ਡ ਪੋਲੀਟੀਕਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੂਜਾ ਪਹਿਲਾ ਜਿਹੜਾ ਸੀ ਸ਼੍ਰੋਮਣੀ ਅਕਾਲੀ ਦਲ ਦੱਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਇਸ ਅ ਰਜਿਸਟਰਡ ਅਨ ਰੈਕਗਨਾਈਜ਼ਡ ਪੋਲੀਟੀਕਲ ਪਾਰਟੀ ਅੰਡਰ ਦਾ ਪ੍ਰੋਵੀਜ਼ਨ ਆਫ ਸੈਕਸ਼ਨ 29A ਆਫ ਰਿਪਰੈਜ਼ੈਂਟੇਸ਼ਨ ਆਫ ਪੀਪਲਜ਼ ਐਕਟ ਐਂਡ ਵੇਰ ਐਟ ਇਟ ਹੈਜ਼ ਬੀਨ ਰਿਪੋਰਟਡ ਟੂ ਦਾ ਕਮਿਸ਼ਨ ਥੈਟ ਦਾ ਅਫੋਰਸਡ ਸ਼੍ਰੋਮਣੀ ਅਕਾਲੀ ਦਲ ਬਾਦਲ ਹੈਜ਼ ਬਰਸਟ ਵਿਦ ਸ਼੍ਰੋਮਣੀ ਅਕਾਲੀ ਦਲ ਅ ਰੈਕਗਨਾਈਜ਼ਡ ਸਟੇਟ ਪਾਰਟੀ ਇਨ ਦਾ ਸਟੇਟ ਆਫ ਪੰਜਾਬ ਬਾਦਲ ਸਾਹਿਬ ਨੇ ਦੇਖ ਕੇ ਦਿੱਤਾ ਸੀ ਕਿ ਮੈਂ ਆਪਣੀ ਵੱਖਰੀ ਪਾਰਟੀ ਬੰਦ ਕਰ ਰਿਹਾ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹਨੂੰ ਮਰਜ ਕਰਨਾ ਇੱਕ ਕਮਿਸ਼ਨ ਨੇ ਆਰਡਰ ਕੀਤਾ ਸੀ ਦਾ ਅਡਜਸਟਿੰਗ ਐਂਟਰੀ ਐਸ ਸੀਰੀਅਲ ਨੰਬਰ 3394 ਰਿਲੇਟਿੰਗ ਟੂ ਸ਼੍ਰੋਮਣੀ ਅਕਾਲੀ ਦਲ ਬਾਦਲ ਸ਼ਲ ਬੀ ਅਬੇਟਡ ਉੱਤੇ ਜਿਹੜੀ ਰਜਿਸਟਰ ਸੀਗੀ ਉਹ ਕੈਨਸਲ ਹੋ ਗਈ ਅਰੋਧਿਕ ਕਾਪੀ ਉਹਨਾਂ ਨੇ ਬਾਦ ਸਾਹਿਬ ਨੂੰ ਉਹਦੀ ਕਾਪੀ ਉਹਨਾਂ ਨੇ ਬਾਦ ਸਾਹਿਬ ਨੂੰ ਭੇਜੀ ਸੀਗੀ ਉਹਦੇ ਤੇ ਲਿਖਿਆ ਹੋਇਆ ਕਾਪੀ ਆਫ ਦਾ ਚੀਫ ਕਾਪੀ ਟੂ ਦਾ ਚੀਫ ਇਲੈਕਟਰਲ ਅਫਸਰ ਪੰਜਾਬ ਚੰਡੀਗੜ੍ਹ that commission has recognized shri prakash singh badal as the president of shromani akali dal badal sahab ne apne haath hi badal lafz kutwaya hai kyunki badal lafz lagan da matlab hai ke ek tada shromani akali dal jadon tin lafz hunde hai te ida matlab hai jodi 1920 de vich bani hoyi party kai wari mainu yaad asi chote si ਕਈ ਵਾਰੀ ਸਾਡੇ ਕੋਲ ਗਲਤੀ ਨਾਲ ਬੋਲਿਆ ਜਾਂਦਾ ਸੀ ਤੇ ਬਾਲ ਸਾਹਿਬ ਉਸੇ ਨੂੰ ਟੋਕਦੇ ਸੀ ਕਹਿੰਦਾ ਪਾਰਟੀ ਦਾ ਨਾਮ ਠੀਕ ਲਓ। ਕਈ ਵਾਰੀ ਅਸੀਂ ਸਟੇਜ ਤੋਂ ਸਟੇਜ ਚਲਾਉਂਦੇ ਆਂ ਬਿ ਸ਼ਰਮਣੀ ਅਕਾਲੀ ਦਲ ਬਾਦਲ ਉਹ ਉਸੇ ਵੇਲੇ ਵਿੱਚੇ ਰੋਕ ਦਿੰਦੇ ਹੁੰਦੇ ਸੀ ਕਿ ਪਾਰਟੀ ਦਾ ਨਾਮ ਗਲਤ ਨਾ ਲਓ। ਇਹ ਸ਼ਰਮਣੀ ਅਕਾਲੀ ਦਲ। ਇਸ ਕਰਕੇ ਇਹ ਕੋਈ ਮਜ਼ਾਕ ਨਹੀਂ ਹੁੰਦਾ। ਮੈਂ ਦੋਨੇ ਚੀਜ਼ਾਂ ਪੜ੍ਹ ਕੇ ਦੱਸ ਦਿੱਤੀਆਂ ਆ ਆਰਡਰ ਦੇ ਵਿੱਚ ਲਿਖਿਆ ਹੋਇਆ ਕਿ ਸ਼ਰਮਣੀ ਅਕਾਲੀ ਦਲ ਬਾਦਲ ਜਿਹੜੀ ਅਨ ਰੈਕੋਗਨਾਈਜ਼ ਜਿਹੜੀ ਪਾਰਟੀ ਸੀਗੀ ਉਹ ਮਰਜ ਹੋ ਗਈ ਸੀ ਉਹਦੀ ਐਂਟਰੀ ਇਲੈਕਸ਼ਨ ਕਮਿਸ਼ਨ ਨੇ ਹਟਾ ਦੇਣੀ ਹੈ ਉੱਪਰ ਬੈਲਕਨੀ ਹੁਣ ਸਿਰਫ ਜੋਮਣੀ ਕੰਮ ਕਰਦਾ ਜੇ ਕਿਸ ਨੇ ਵੱਖਰੀ ਕੋਈ ਰਜਿਸਟ੍ਰੇਸ਼ਨ ਨਹੀਂ ਕਰਾ ਲਿਆ ਮਤਲਬ ਉਹ ਨਾਰੇ ਦਾਵਾ ਕਰਦੇ ਆ ਕਿ ਕਈ ਡੈਲੀਗੇਟਸ ਨੇ ਜਿਹੜੇ ਸਾਡੇ ਪੰਜਾਬ ਕਰਨ ਦੇ ਪਹਿਲੇ ਉਹ ਚਰਚਾ ਕਰਦੇ ਆ ਮਾਰਪਾ ਤੇ ਜਿਹੜੀ ਚਰਚਾ ਦੇ ਦੌਰ ਨੂੰ ਵੱਖਰਾ ਆ ਉਹ ਬਸ ਰਾਸ਼ਟਰ ਦਾ ਹਵਾਲਾ ਦੇ ਕੇ ਆਪਣੇ ਡੈਲੀਗੇਟਸ ਦੀ ਤਰਫੋਂ ਨਹੀਂ ਪਹਿਲੀ ਗੱਲ ਹੈ ਮੈਂ ਕਹਿ ਰਿਹਾ ਨਾ ਕਿ ਇਹੀ ਤਾਂ ਜਾਲ ਸਾਜੀ ਹੁੰਦੀ ਹੈ ਉਹ ਸਾਡਾ ਹਰ ਇੱਕ ਚੀਜ਼ ਲਿਖੀ ਹੋਈ ਆ ਇਹਦੇ ਵਿੱਚ ਅਸੀਂ ਕੋਈ ਆਪਣੇ ਕੋਲੋਂ ਨਹੀਂ ਕਰਦੇ ਸਾਡਾ ਆ ਦੇਖੋ ਪੂਰਾ ਲਿਖਿਆ ਹੈ ਤੇਰੇ ਜ਼ਿਲ੍ਹੇ ਦੇ ਕਿੰਨੇ ਡੈਲੀਗੇਟ ਹੋਣਗੇ ਇਹ ਲਿਸਟਾਂ ਇੱਥੇ ਲੱਗੀਆਂ ਨੇ ਪੂਰੀਆਂ ਪੂਰੀਆਂ ਲਿਸਟਾਂ ਚਾਰਟ ਛਪੇ ਹੋਏ ਆ ਇਹਦੇ ਵਿੱਚ ਕਿਹੜੇ ਜ਼ਿਲ੍ਹੇ ਦੇ ਕਿੰਨੇ ਡੈਲੀਗੇਟ ਹੋਣਗੇ ਕਿੰਨੇ ਆਦੇਦਾਰ ਹੋਣਗੇ ਲਿਖੇ ਹੋਏ ਆ ਪਾਰਟੀ ਦੇ ਵਰਕਿੰਗ ਕਮੇਟੀ ਦੇ ਕਿੰਨੇ ਮੈਂਬਰ ਹੋਣਗੇ ਲਿਖਿਆ ਸਾਰੀਆਂ ਡਿਊਟੀਆਂ ਕਿਸੇ ਦੇ ਕੀ ਆ ਵਰਕਿੰਗ ਕਮੇਟੀ ਦੇ 101 ਮੈਂਬਰ ਹੋਣਗੇ ਜਨਰਲ ਕੌਂਸਲ ਦੇ 300 ਮੈਂਬਰ ਹੋਣਗੇ ਪੋਲੀਟੀਕਲ ਫੇਸ ਕਮੇਟੀ ਦੇ 58 ਮੈਂਬਰ ਹੋਣਗੇ ਹਰ ਚੀਜ਼ ਆ ਪਾਰਟੀ ਦੇ ਸੰਵਿਧਾਨ ਦੇ ਵਿੱਚ ਲਿਖੀ ਹੁੰਦੀ ਹੈ ਸੰਵਿਧਾਨ ਪਾਰਟੀ ਦਾ ਨਹੀਂ ਕੋਈ ਬਦਲ ਸਕਦਾ ਕੋਈ ਪ੍ਰਧਾਨ ਨਹੀਂ ਬਦਲ ਸਕਦਾ ਕੋਈ ਉਹਦੇਦਾਰ ਨਹੀਂ ਬਦਲ ਸਕਦਾ ਇਹ ਸਿਰਫ ਜਦੋਂ ਕੋਈ ਐਮੈਂਡਮੈਂਟ ਹੁੰਦੀ ਹੈ ਤਾਂ ਜਿਹੜਾ ਡੈਲੀਗੇਟ ਜਲਾਸਾ ਸਾਡਾ ਉਹ ਕਰਦਾ ਉਹ ਸ਼ਰਮਣੀ ਅਕਾਲੀ ਦਲ ਦਾ ਡੈਲੀਗੇਟ ਜਲਾਸਾ ਜਿਹੜਾ ਵਰਕਿੰਗ ਕਮੇਟੀ ਜਿਹੜੀ ਭਰਤੀ ਕਰਕੇ ਤੇ ਉਹ ਜਿਹੜਾ ਤੈਅ ਕਰਦੀ ਇਦਾਂ ਨਹੀਂ ਕਿ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਬੈਠਾ ਆਪਣੀ ਭਰਤੀ ਕਰਕੇ ਤੇ ਲਿਖ ਲਵੇ ਕਿ ਮੈਂ ਸ਼ਰਮਣੀ ਅਕਾਲੀ ਦਲ ਦੀ ਭਰਤੀ ਕਰ ਦਿੱਤੀ ਯਾਨੀ ਹਰ ਕਿਸੇ ਨੇ ਕਹੋ ਮੱਛਾ ਦੇਖਣ ਚਾਹਤ ਕੋ ਬਾਦੀ ਗੱਲ ਇਹ ਸੌਦੇ ਦਾ ਹਿੱਸਾ ਹੋ ਸਕਦਾ ਇਹ ਜਿਹੜਾ ਬਾਲਣ ਮਿਲਦਾ ਐਵੇਂ ਨਹੀਂ ਮਿਲਦਾ ਉਹਦੇ ਪਿੱਛੇ ਬੜਾ ਕੁਝ ਆਪਾਂ ਨੂੰ ਜ਼ਮੀਰਾਂ ਵੇਚਣੇ ਪੈਂਦੀਆਂ ਜਿੰਨਾ ਲੋਕਾਂ ਨੇ ਇੰਨੇ ਸਾਲ ਸੰਭਲਕ ਕੀਤਾ ਚੰਡੀਗੜ੍ਹ ਵਾਸਤੇ ਜਿਹੜੇ ਪਿੰਡ ਸਾਡੇ ਉਜਾੜੇ ਗਏ ਉਹ ਤਾਂ ਬੜੀ ਦੇਰ ਦਾ ਕਹਿੰਦੇ ਚੰਡੀਗੜ੍ਹ ਛੱਡ ਪੀ ਪੀ ਪੰਜਾਬੀ ਦੇ ਦੂਜੇ ਪਾਸੇ ਇਸ ਕਰਕੇ ਇਹ ਜਿਹੜਾ ਬੰਦਨ ਮਿਲਦਾ ਨਾ ਇਹਦੀ ਕੋਈ ਕੀਮਤ ਪਹਿਲਾਂ ਚੁਕਾਈ ਜਾਂਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਾਂ ਹੀ ਆ ਕੇ ਦੰਨੀਆਂ ਡਮਾਂ ਖੜੀਆਂ ਹੁੰਦੀਆਂ ਕਦੀ ਅੱਜ ਤੱਕ ਪੰਜਾਬ ਦੇ ਕਿਸੇ ਬੰਦੇ ਨੇ ਕਹਿ ਪਈ ਚੰਡੀਗੜ੍ਹ ਸਾਡੀ ਰਾਜਧਾਨੀ ਨਹੀਂ ਹੈ ਹਮੇਸ਼ਾ ਹਰ ਪਾਰਟੀ ਕਹਿੰਦੀ ਆ ਕਿ ਅਨੇਖੜ ਮੰਗਾ ਇਵਨ ਜਿਨ੍ਹਾਂ ਨੇ ਬੇਨਸਾਬੀ ਕੀਤੀ ਉਹ ਵੀ ਕਹਿੰਦੇ ਆ ਉਹ ਪਾਰਟੀਆਂ ਵੀ ਕਹਿੰਦੀਆਂ ਕਿ ਚੰਡੀਗੜ੍ਹ ਪੰਜਾਬ ਦਾ ਪਰ ਹੁਣ ਕਿਉਂਕਿ ਦਿੱਲੀ ਦੇ ਸਬੰਧ ਬੜੇ ਡੂੰਘੇ ਲੋਕਾਂ ਦੇ ਉੱਤੇ ਕਿਹਾ ਕਿ 10 ਹਜ਼ਾਰ ਹੁਣ ਵੀ ਮੈਂ ਤਾਂ ਸਾਰਾ ਕੁਝ ਤੁਹਾਡਾ ਸਾਲਵ ਕਰਾ ਦੇਣਾ ਇਹ ਤਰੀਕਾ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ ਜੈ ਤ੍ਰਿਕਾ ਸਿੱਲੇ ਜੈ ਕੈਬਨਟ ਤੋਂ ਨੋਟੀਫਾਈ ਕੀਤਾ ਚੁਣਤੀ ਜਿਹੜਾ ਸਾਰੇ ਕਰ ਲਏ ਗਏ ਸੀ ਪ੍ਰੋਸਾਨੀ ਦਾ ਸਾਲ ਸਰਕਾਰ ਦੇ ਤਰੀਕੇ ਨਾਲ ਬਾਹਰ ਵਸਾ ਬਹਿ ਤੇ ਇਹਨਾਂ ਦਾ ਭਰੋਸਾ ਕਿਸੇ ਨੂੰ ਵੀ ਨਹੀਂ ਕਿਉਂਕਿ ਜਦੋਂ ਬੱਚਿਆਂ ਦੀਆਂ ਸੋਹਾਂ ਖਾ ਕੇ ਦੂਜੀਆਂ ਸੋਹਾਂ ਖਾ ਕੇ ਮੁੱਕਰ ਜਾਂਦੇ ਕਿ ਇਹ ਤਾਂ ਕਹਿੰਦੇ ਰਾਜਨੀਤੀ ਚ ਹੀ ਹੋਣਾ ਪ੍ਰੋਸਾਨੀ ਨਾਲ ਕਿੱਥੇ ਕਰੋਗੇ ਫੇਰੇ ਕਹਿੰਦੇ ਸੀ ਕਾਂਗਰਸ ਨੂੰ ਸਮਰਥਨ ਨਹੀਂ ਲੈਣਾ ਭਰੋਸਾ ਕਹਿੰਦਾ ਕਰੋਗੇ ਭਰੋਸਾ ਇਹਨਾਂ ਦਾ ਕੋਈ ਨਹੀਂ ਇਹ ਕਿੱਡਾ ਕਿਸਾਨ ਸੱਚੀ ਆ ਪਰ ਆ ਹੁਣ ਜਿਹੜੇ ਅਫਸਰ ਨੇ ਸਾਈਨ ਕੀਤੇ ਆ ਉਹ ਵੀ ਏਡਾ ਕੱਚਾ ਨਹੀਂ ਹੋਣਾ ਪਹਿਲਾਂ ਉਹਨੇ ਫਾਈਲ ਤੇ ਜਿਹੜਾ ਉੱਤੋਂ ਲੈ ਕੇ ਸਾਰੇ ਦਾ ਅਪਰੂਵ ਕਰਾ ਕੇ ਫੇਰ ਹੀ ਆਰਡਰ ਕੱਟਿਆ ਹੁੰਦਾ ਕਿਉਂਕਿ ਫਾਈਲ ਵਰਕ ਹੁੰਦਾ ਜਿਹੜਾ ਸਰਕਾਰ ਦਾ ਅਸੀਂ ਵੀ ਕਰਦੇ ਰਹੇ ਆ ਉਹਦੇ ਚ ਪਹਿਲਾਂ ਫਾਈਲ ਦੇ ਉੱਤੇ ਅਪਰੂਵ ਹੁੰਦਾ ਤੇ ਫੇਰ ਆ ਕੇ ਥੱਲੇ ਕੰਸਰਨ ਅਫਸਰ ਜਿਹੜਾ ਆਰਡਰ ਕਰਦਾ ਆਰਡਰ ਸਕੈਂਡਰ ਲੈਵਲ ਤੇ ਨਿਕਲਦੇ ਹੁੰਦੇ ਆ ਪਰ ਅਪਰੂਵਲ ਫਾਈਲ ਦੇ ਵਿੱਚ ਉੱਤੋਂ ਹੋ ਕੇ ਆਉਂਦਾ